ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਦੀ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਪਵਿੱਤਰ ਤਿਉਹਾਰ ਦੁਸ਼ਹਿਰਾ ਰਾਮਲੀਲਾ ਗਰਾਊਂਡ ਬੁਢਲਾਡਾ ਵਿਖੇ ਪੰਜਾਬ ਮਹਾਵੀਰ ਦਲ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਇਸ ਤਿਉਹਾਰ ਮੌਕੇ ਜਿੱਥੇ ਭੰਗੜਾ ਪਾਰਟੀ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਜਾਵੇਗਾ, ਉੱਥੇ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਪੁਤਲੇ ਖਿੱਚ ਦਾ ਕੇਂਦਰ ਹੋਣਗੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਾਰੇ ਬੁਢਲਾਡਾ ਨਿਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਰਾਮਲੀਲਾ ਗਰਾਊਂਡ 'ਚ ਦੁਸ਼ਹਿਰਾ ਬੜੀ ਧੂਮ-ਧਾਮ ਨਾਲ ਪੰਜਾਬ ਮਹਾਵੀਰ ਦਲ ਵੱਲੋਂ ਮਨਾਇਆ ਜਾ ਰਿਹਾ ਹੈ, ਜਿਸ ਦੇ ਪ੍ਰਧਾਨ ਕੇ ਸੰਕੇਤ ਬਿਹਾਰੀ ਜੀ ਤੇ ਸਾਡੇ ਰਾਮਲੀਲਾ ਦੇ ਪ੍ਰਧਾਨ ਸਤਪਾਲ ਗਰਗ ਜੀ ਹਨ ਤੇ ਮਨੋਰੰਜਨ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਹੈ, ਜਿਸ ਵਿੱਚ ਭੰਗੜੇ ਦਾ ਪ੍ਰੋਗਰਾਮ ਹੈ। ਲੁਧਿਆਣੇ ਤੋਂ ਭੰਗੜਾ ਪਾਰਟੀ ਆਊਗੀ ਤੇ ਰਾਵਣ, ਮੇਘਨਾਥ, ਕੁੰਭਕਰਨ ਦੇ ਜੋ ਕਿ ਬੁੱਤ ਤਿਆਰ ਕੀਤੇ ਗਏ ਹਨ, ਉਹ ਵੀ ਦੇਖਣ ਯੋਗ ਹਨ। ਉਹ ਸਪੈਸ਼ਲ ਪਾਰਟੀ ਫਤਿਹਾਬਾਦ ਤੋਂ ਬੁਲਾਈ ਗਈ ਹੈ। ਇਹੀ ਮੈਂ ਕਹਿੰਦਾ ਹੋਇਆ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਤਿੰਨ ਵਜੇ ਸਹੀ ਰਾਮਲੀਲਾ ਗਰਾਊਂਡ ਵਿੱਚ ਪਹੁੰਚ ਕੇ ਦੁਸਹਿਰੇ ਦਾ ਆਨੰਦ ਮਾਣੋ।
ਜਿਹੜੇ ਇਹ ਕੁੰਭਕਰਨ, ਮੇਘਨਾਥ ਦੇ ਬੁੱਤ ਤਿਆਰ ਕੀਤੇ ਜਾਂਦੇ ਨੇ, ਇਹਨਾਂ 'ਚ ਕੀ ਹੈ, ਕੋਈ ਸਪੈਸ਼ਲ ਹੈ ਕੋਈ ਇਹਦਾ ਕੋਈ?
ਹਾਂਜੀ। ਹਾਂਜੀ, ਐਤਕੀਂ ਸਪੈਸ਼ਲ ਬਾਹਰੋਂ ਅਸੀਂ ਕਲਾਕਾਰ ਬੁਲਾਏ ਨੇ ਬਣਾਉਣ ਵਾਸਤੇ, ਜੋ ਕਿ ਫਤਿਹਾਬਾਦ ਤੋਂ ਆਏ ਨੇ ਜੀ। ਇਹਨਾਂ ਨੇ ਬੜੀ ਰੀਝ ਨਾਲ ਆਪਦਾ ਸਾਰਾ ਮਿਹਨਤ ਨਾਲ ਪੁਤਲੇ ਬਣਾਏ ਨੇ।
ਪੁਤਲਿਆਂ 'ਚ ਵੀ ਕੀ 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 ਸਪੈਸ਼ਲ ਹੈ?
ਇਹਨਾਂ ਪੁਤਲਿਆਂ ਵਿੱਚ ਜਿਵੇਂ ਕਿ ਮੁੱਛਾਂ ਵੱਡੇ ਨੇ ਪਹਿਲਾਂ ਨਾਲੋਂ ਵੀ ਫੁੱਟ 'ਚ ਉੱਚੇ ਨੇ, ਚਾਲੀ ਚਾਲੀ ਫੁੱਟ ਦੇ ਤੇ।